ਬਹੁਤ ਲੋਕਾਂ ਨੂੰ ਪੜ੍ਹਨਾ ਚਾਹੀਦਾ, ਪਰ ਪੜ੍ਹਨ ਤੋਂ ਬਾਅਦ ਜਿਹੜਾ ਵਿਚਾਰ ਹੋਣਾ ਚਾਹੀਦਾ, ਤੁਹਾਡਾ ਆਪਣਾ ਹੋਣਾ ਚਾਹੀਦਾ। ਤੁਸੀਂ ਜ਼ਿੰਦਗੀ ਨੂੰ how to ਲਿਵ ਕਿੱਦਾਂ, ਦੇਖੋ, ਮੈਂ ਜ਼ਿੰਦਗੀ ਨੂੰ ਸਵੇਰ ਤੋਂ ਸ਼ਾਮ ਮੰਨਦਾ। ਇੱਕ ਇੱਕ ਬੰਦਾ ਜ਼ਿੰਦਗੀ ਸੋਚਦਾ ਮੈਂ ਸੌ ਸਾਲ ਜੀਵਾਂ, ਮੈਂ ਇੱਕ ਸੌ ਪੱਚੀ ਸਾਲ ਜੀਵਾਂ, ਅੱਸੀ ਸਾਲ ਜੀਵਾਂ। ਦਰਅਸਲ ਜਿਵੇਂ ਜਿਵੇਂ ਸਾਡੀ ਬਾਡੀ ਸਾਇੰਟੀਫਿਕਲੀ ਲੋ ਹੋਈ ਜਾਂਦੀ ਹੈ, ਸਾਡੇ ਅੰਦਰ ਦੇ ਜਿਹੜੇ ਸਟੈਮਸ ਟੁੱਟਦੇ ਆ, ਬਣਦੇ ਆ ਜਾਂ ਬਣਨੋਂ ਹਟ ਜਾਂਦੇ ਆ, ਤਾਂ ਅਸੀਂ ਕਹਿੰਦੇ ਆ ਓਲਡ ਹੋ ਗਿਆ, ਸ਼ਾਇਦ ਫਿਊਚਰ 'ਚ ਇਹ ਰਹੇ ਹੀ ਨਾ, ਕਿਸੇ ਨੇ ਬੁੱਢੇ ਨਹੀਂ ਹੋਣਾ, ਪੈਸੇ ਵਾਲਿਆਂ ਨੇ ਤਾਂ ਹੋਣਾ ਨਹੀਂ, ਇਸ ਤਾਂ ਇਹ ਤਾਂ ਕਲੀਅਰ ਹੈ, ਕਿਉਂਕਿ ਹਰ ਚੀਜ਼ ਦਾ ਹੱਲ ਮਿਲ ਗਿਆ। ਤੁਹਾਡੇ ਚਿੱਟੇ ਵਾਲ ਆਉਂਦੇ ਆ, ਲੋਕ ਕਲਰ ਕਰਾਉਂਦੇ ਆ, ਸਟਕ ਸਟੈਮ ਸੈਲ ਥੈਰੇਪੀ ਆ ਜਾਣੀ ਫਿਊਚਰ 'ਚ, ਤੁਹਾਡੇ ਵਾਲ ਹੀ ਨਹੀਂ ਚਿੱਟੇ ਹੋਣੇ, ਇੱਦਾਂ ਤੁਹਾਡੀ ਸਕਿਨ ਹੀ ਨਹੀਂ ਖਰਾਬ ਹੋਣੀ। There so many things coming. ਸੋ ਜੇ ਜ਼ਿੰਦਗੀ ਨੂੰ ਇਹ ਮੰਨ ਕੇ ਚੱਲਦੇ ਨਾ ਕਿ ਮੇਰੀ ਜ਼ਿੰਦਗੀ ਸਵੇਰ ਤੋਂ ਸ਼ੁਰੂ ਹੋ ਜਾਂਦੀ ਹੈ। ਦਰਅਸਲ ਮਰਦਾ ਬੰਦਾ ਇੱਕ ਵਾਰੀ ਹੈ, ਪਰ ਪ੍ਰੈਕਟਿਸ ਰੋਜ਼ ਰਾਤ ਨੂੰ ਕਰਦਾ, ਸਦਾ ਦੀ ਨੀਂਦ ਇੱਕ ਵਾਰੀ ਸੌਂਦਾ, ਨੀਂਦ ਰੋਜ਼ ਲੈਂਦਾ। ਸੋ ਇਸ ਕਰਕੇ ਜੇ ਤੁਸੀਂ ਇਹ ਸਮਝੋ, ਨਾ ਕੱਲ੍ਹ ਸੀ ਨਾ ਕੱਲ੍ਹ ਹੈ, ਅੱਜ ਹੈ। ਸਵੇਰੇ ਤੁਸੀਂ ਆਪਣਾ, ਅਸੀਂ ਤਾਂ ਸਵੇਰੇ ਸ਼ੁਰੂ ਹੋ ਜਾਂਦੇ ਹਾਂ, ਛੇ ਸੱਤ ਵਜੇ ਉੱਠ ਖੜ੍ਹਦੇ ਹਾਂ, ਰਾਤ ਦੇ ਬਾਰਾਂ ਵਜੇ ਤੱਕ। ਦਿਨ 'ਚ ਇੱਕ ਵਾਰੀ ਪੰਦਰਾਂ ਮਿੰਟ ਕੁਰਸੀ ਹੈ ਤਾਂ ਕੁਰਸੀ ਤੇ ਸੌਂ ਲੈਣਾ ਜਿੱਥੇ ਵੀ। ਉਹ ਮੇਰੇ ਫਾਦਰ ਨੇ ਮੈਨੂੰ ਹੈਬਿਟ ਪਾਈ ਸੀ। ਉਹ ਕਹਿੰਦੇ ਜੇ ਸਾਰਾ ਦਿਨ ਇੱਕੋ ਜਿਹਾ ਕੰਮ ਕਰਨਾ ਨਾ, ਤਾਂ ਹਰ ਪੰਜ ਤੋਂ ਅੱਠ ਘੰਟੇ ਬਾਅਦ ਇੱਕ ਬ੍ਰੇਕ ਲੈਣਾ, ਚਾਹੇ ਪੰਦਰਾਂ ਮਿੰਟਸ ਦੀ ਹੈ, ਚਾਹੇ ਪੰਜ ਮਿੰਟ ਦੀ ਹੈ, ਜਿੱਥੇ ਤੈਨੂੰ ਵਕਤ ਮਿਲਦਾ ਸੌਂ ਲੈਣਾ, ਨੈਪ ਲੈ ਲੈਣਾ। ਮੈਂ ਮੇਰੇ ਬਚਪਨ ਤੋਂ ਉਹੀ ਚੱਲਦਾ ਆ ਰਿਹਾ ਤੇ ਮੈਂ ਬੜਾ ਸਕਸੈਸਫੁਲ ਹਾਂ। ਉਹ ਰਾਤ ਨੂੰ ਅਸੀਂ ਚਾਹੇ ਤਿੰਨ ਵਜੇ ਤੱਕ ਸ਼ੂਟਿੰਗ ਕਰੀ ਜੇ, ਮੈਨੂੰ ਕੋਈ ਫਰਕ ਨਹੀਂ ਪੈਂਦਾ, ਨਾ ਮੈਂ ਟਾਇਰਡ ਫੀਲ ਕਰਦਾ। ਸੋ ਜ਼ਿੰਦਗੀ ਸਵੇਰ ਤੋਂ ਸ਼ਾਮ ਹੈ ਔਰ ਇਸ ਸਾਰੇ ਦਿਨ 'ਚ ਤੁਸੀਂ ਮਹਿਕ ਛੱਡਣੀ ਹੈ। ਦੇਖੋ, ਫੁੱਲ ਨੇ ਆਪਣੀ ਮਹਿਕ, ਜੇ ਜੇ ਤੁਸੀਂ ਖੁਸ਼ਬੂ ਛੱਡੋਗੇ ਲੋਕ ਸਤਿਕਾਰ ਕਰਨਗੇ। ਜੇ ਤੁਹਾਨੂੰ ਕੋਈ ਨਫ਼ਰਤ ਵੀ ਕਿੰਨਾ ਚਿਰ ਕਰੂਗਾ? ਗੁਲਾਬ ਦੀ ਕਿੰਨਾ ਚਿਰ ਨਫ਼ਰਤ ਕਰਾਂਗੇ ਆਪਾਂ? ਅਲਟੀਮੇਟਲੀ ਤਾਂ ਕਹਾਂਗੇ ਨਾ, ਖੁਸ਼ਬੂ ਤਾਂ ਹੈ ਯਾਰ।